ਆਪਾਂ ਮੌਜੂਦ ਆਂ ਹੜ੍ਹ ਪ੍ਰਭਾਵਿਤ ਖੇਤਰ ਘੋਨੇਵਾਲਾ ਧੁੱਸੀ ਦੇ ਚੌਂਕ ਉੱਪਰ, ਜਿੱਥੇ ਤੁਹਾਨੂੰ ਤਸਵੀਰਾਂ ਦਿਖਾਉਂਦੇ ਆ ਕਿ ਦੂਰ ਦੂਰ ਤੱਕ ਦੋਵੇਂ ਪਾਸੇ ਜਾਮ ਲੱਗਾ ਤੇ ਜਿਹੜੇ ਸੇਵਾ ਵਾਲੇ ਵੱਖ-ਵੱਖ ਪੰਜਾਬ ਦੇ ਖੇਤਰਾਂ ਵਿੱਚੋਂ ਦਾਨੀ ਸੱਜਣ ਨੇ, ਉਹ ਵੱਡੀ ਗਿਣਤੀ ਵਿੱਚ ਇੱਥੇ ਆਪਣੀ ਸੇਵਾ ਲੈ ਕੇ ਹੜ੍ਹ ਪੀੜਤਾਂ ਲਈ ਪਹੁੰਚੇ ਨੇ। ਇੱਥੇ ਜਾਮ ਲੱਗਾ, ਦੋਵੇਂ ਪਾਸੇ ਜਾਮ ਹੈ, ਸੱਜੇ ਪਾਸੇ ਵੀ ਤੇ ਖੱਬੇ ਪਾਸੇ ਵੀ, ਤੇ ਦੋਵਾਂ ਪਾਸੇ ਜਿਹੜਾ ਵਾ ਉਹ ਪਾਣੀ ਖੇਤਾਂ ਵਿੱਚ ਭਰਿਆ। ਆਪਾਂ ਇਹ ਸਾਰੇ ਲੋਕਾਂ ਨੂੰ, ਇਹ ਜਿਹੜੇ ਦਾਨੀ ਸੱਜਣ ਨੇ, ਉਹਨਾਂ ਨੂੰ ਬੜੀ ਵਾਰ ਅਪੀਲ ਕਰ ਚੁੱਕੇ ਆ ਕਿ ਇਹ ਇੱਥੇ ਸੇਵਾ ਜਿਹੜੀ ਆ ਬਹੁਤ ਜ਼ਿਆਦਾ ਪਹੁੰਚੀ ਆ ਤੇ ਹੁਣ ਥੋੜ੍ਹਾ ਚਿਰ ਰੈਸਟ ਕਰੋ, 15 ਦਿਨ, 15 ਦਿਨਾਂ ਤੋਂ ਬਾਅਦ ਜਿਹੜੀ ਆ 10 ਹਫ਼ਤੇ ਤੋਂ ਫੇਰ ਜਿਹੜੀ ਆ ਸੇਵਾ ਸ਼ੁਰੂ ਕੀਤੀ ਜਾਵੇ, ਤਾਂ ਜੋ ਇਹ ਜਿਹੜੇ ਜ਼ਰੂਰਤਮੰਦ ਲੋਕ ਨੇ ਉਹ ਸਹੀ ਇਸ ਦੀ ਸੇਵਾ ਦੀ ਵਰਤੋਂ ਕਰ ਸਕਣ। ਇੱਥੇ ਹੋਰ ਵੀ ਨੌਜਵਾਨ ਦਾਨੀ ਸੱਜਣ ਇੱਥੇ ਲੈ ਕੇ ਆਏ ਨੇ, ਗੱਲਬਾਤ ਕਰਦੇ ਆ। ਆਪਣਾ?
ਵਿੱਲੀ ਬਾਕਸਰ।
ਹਾਂਜੀ, ਇਹ ਕਿਹੜਾ ਪਿੰਡ ਆਪਣਾ?
ਆਪਣਾ ਫਤਿਹਗੜ੍ਹ ਚੂੜੀਆਂ, ਬੱਦੋਵਾਲ ਕਲਾਂ।
ਅੱਛਾ, ਬੱਦੋਵਾਲ ਕਲਾਂ ਤੋਂ ਤੁਸੀਂ ਸੇਵਾ ਲੈ ਕੇ ਪਹੁੰਚੇ ਹੋ।
ਹਾਂਜੀ, ਅਸੀਂ ਅੱਗੇ ਇੱਕ ਹਫ਼ਤੇ ਤੋਂ ਸੁੱਕੇ ਰਾਸ਼ਨ ਦੀ, ਪਾਣੀ ਦੀ, ਬ੍ਰੈਡ, ਬਿਸਕੁਟ, ਬੱਚਿਆਂ ਦੇ ਡਾਈਪਰ, ਉਹਨਾਂ ਦੀ ਸੇਵਾ ਕਰ ਰਹੇ ਹਾਂ ਤੇ ਅੱਜ ਅਸੀਂ ਲੰਗਰ ਬਣਾ ਕੇ ਲਿਆਂਦਾ ਵਾ ਸੰਗਤਾਂ ਵਾਸਤੇ। ਪਰ ਅਸੀਂ ਆ ਗਏ ਇੱਧਰ, ਜਾਮ ਬਹੁਤ ਜ਼ਿਆਦਾ ਫਸਿਆ ਵਾ। ਦੁਨੀਆ ਕੀ ਕਰਨ ਡਈ ਆ, ਜਿਹੜੇ ਰੱਜਣ ਡੇ ਆ ਸੜਕ ਦੇ ਨਾਲ ਨਾਲ ਉਹ ਰੱਜਣ ਡੇ ਆ। ਇਸ ਟਾਈਮ ਫਲੱਡ ਇਨਫੈਕਟਡ ਸਾਰਾ ਏਰੀਆ ਹੋਇਆ, ਪਰ ਕਈ ਇਹੋ ਜਿਹੇ ਡੇਰੇ ਆ ਜਿਨ੍ਹਾਂ ਦੇ ਪਹੁੰਚੇ ਨਹੀਂ ਗਏ ਤੱਕ ਕੁਛ। ਕਈ ਵਿਚਾਰੇ ਭੁੱਖੇ ਮਰਨ ਡੇ ਤੇ ਕਈਆਂ ਨੇ ਆਪਣੇ ਘਰ 6-6 ਮਹੀਨੇ ਦਾ ਰਾਸ਼ਨ ਜਿਹੜਾ ਵਾ ਇਕੱਠਾ ਕਰ ਲਿਆ। ਮੈਂ ਸੇਵਾਦਾਰਾਂ ਅੱਗੇ ਬੇਨਤੀ ਕਰਦਾ, ਅਪੀਲ ਕਰਦਾ ਵਾਂ, ਥੋੜ੍ਹਾ ਜਿਹਾ ਆਸਤੇ ਹੋ। ਇਹਨਾਂ ਲੋਕਾਂ ਨੂੰ ਪਾਣੀ ਉਤਰਨ ਤੋਂ ਬਾਅਦ ਤੁਹਾਡੀ ਜ਼ਿਆਦਾ ਲੋੜ ਆ, ਚਾਰੇ ਦੀ ਲੋੜ ਆ, ਡੀਜ਼ਲ ਦੀ ਲੋੜ ਆ, ਬੰਨ੍ਹ ਬੰਨ੍ਹਣੇ ਪੈਣੇ ਆ, ਪਸ਼ੂਆਂ ਦੇ ਚਾਰੇ ਦੀ ਲੋੜ ਆ, ਖੁਰਾਕ ਦੀ ਲੋੜ ਆ, ਹਰ ਇੱਕ ਚੀਜ਼ ਦੀ ਲੋੜ ਆ, ਮਿੱਟੀ ਦੀ ਲੋੜ ਆ। ਪਰ ਇਸ ਟਾਈਮ ਕੀ ਕਰ ਰਹੇ ਸੇਵਾਦਾਰ? ਟਰਾਲੀਆਂ ਭਰ ਭਰ ਬੜੀ ਬੜੀ ਦੂਰ ਤੋਂ ਲੋਕ ਆ ਰਹੇ ਆ। ਇਸੇ ਕਰਕੇ ਅਗਾੜੀ ਵੇਖੋ, ਧੁੱਸੀ ਤੇ ਪੂਰਾ ਜਾਮ ਲੱਗਾ ਹੋਇਆ ਵਾ। ਇਸ ਟਾਈਮ ਆਪਾਂ ਧੁੱਸੀ ਦੇ ਕੰਢੇ ਤੇ ਖੜੇ ਆ। ਆਪਾਂ ਇੱਕ ਹਫ਼ਤੇ ਤੋਂ ਸੇਵਾ ਜਿਹੜੀ ਆ ਕਰ ਰਹੇ ਆ ਸੁੱਕੇ ਰਾਸ਼ਨ ਦੀ। ਅੱਜ ਆਪਾਂ ਲੰਗਰ ਬਣਾ ਕੇ ਲਿਆਂਦਾ, ਪਿੰਡ ਬੱਦੋਵਾਲ ਕਲਾਂ ਤੋਂ ਅਸੀਂ ਪਹੁੰਚੇ ਆ ਇੱਥੇ। ਸਾਡੇ ਹੋਰ ਵੀ ਬਹੁਤ ਦੂਰ ਦੂਰ ਤੱਕ ਆਏ।
ਉਹ ਬੀਬੀਆਂ ਆ, ਉਹਨਾਂ ਨੇ ਕਿਸ ਤਰ੍ਹਾਂ ਜਿਹੜੇ ਆ ਉਹ ਲਿਫਾਫੇ ਭਰੇ ਆ, ਉਹ ਫੜੇ ਨੇ। ਤੇ ਇਹ ਜਿਹੜੇ ਆ, ਜਿਹੜੇ ਮੇਨ ਹੜ੍ਹ ਪ੍ਰਭਾਵਿਤ ਲੋਕ ਨੇ, ਉਹਨਾਂ ਤੱਕ ਘੱਟ ਪੁੱਜ ਰਿਹਾ। ਇਸ ਤਰ੍ਹਾਂ ਦੇ ਲੋਕ ਜਿਹੜੇ ਆ ਉਹ ਸਵੇਰ ਤੋਂ ਆ ਜਾਂਦੇ, ਸ਼ਾਮਾਂ ਨੂੰ ਲੈ ਕੇ ਘਰਾਂ ਨੂੰ ਚੱਲ ਜਾਂਦੇ।
ਪਤਾ ਕੀ ਗੱਲ ਹੈ ਸਰ?
ਇੱਕ ਹੋਰ ਦੇਖਿਆ ਸੀ। ਹਾਂਜੀ। ਹੋਰ ਦੇਖਿਆ ਇਹ ਹੈ ਕਿ ਕੁਝ ਲੋਕ ਜਿਹੜੇ ਨੇ, ਜਿੱਥੇ ਹੜ੍ਹ ਨਹੀਂ ਆਏ, ਹਾਂਜੀ, ਉੱਥੋਂ ਆਣ, ਫਤਿਹਗੜ੍ਹ ਚੂੜੀਆਂ ਤੋਂ ਆ ਕੇ ਉਸ ਤੋਂ ਜਿਹੜੇ ਅੱਗੇ ਫਤਿਹਗੜ੍ਹ ਚੂੜੀਆਂ ਤੋਂ ਪਿੰਡ ਨੇ ਜਿੱਥੇ ਹੜ੍ਹ ਦੀ ਨਾਂ ਨਿਸ਼ਾਨ ਵੀ ਹੈ ਨਹੀਂ ਆ, ਬੂੰਦ ਤੱਕ ਨਹੀਂ ਪਾਣੀ ਆਇਆ, ਉੱਥੋਂ ਵੀ ਲੋਕ ਰਾਸ਼ਨ ਖੰਡ ਰਹੇ ਆ।
ਹਾਂਜੀ। ਇਹ ਗਲਤ ਗੱਲ ਹੈ ਬਹੁਤ ਉਹਨਾਂ ਵਾਸਤੇ। ਇਸ ਟਾਈਮ ਹੜ੍ਹ ਇਨਫੈਕਟਡ ਏਰੀਆ ਨੂੰ ਲੋੜ ਹੈ ਰਾਸ਼ਨ ਦੀ।
ਅਸੀਂ ਤੁਹਾਡੇ ਬੱਦੋਵਾਲ ਦੇ ਵੀ ਵੇਖੇ ਆ।
ਹਾਂਜੀ।
ਹੁਣੇ ਵੇਖੇ ਮੈਂ, ਆਪਾਂ ਉਹ ਮੈਂ ਵੇਖਿਆ ਹੁਣੇ।
ਠੀਕ ਹੈ ਜੀ, ਅਸੀਂ ਧੰਨਵਾਦ, ਅਸੀਂ ਅਪੀਲ ਕਰਦੇ ਹਾਂ ਉਹਨਾਂ ਅਗਾੜੀ ਜਿਹੜੇ ਆਪਣੇ ਘਰਾਂ 'ਚ ਰਾਸ਼ਨ ਸਟੋਰ ਕਰ ਰਹੇ ਆ, ਜਿਨ੍ਹਾਂ ਦੇ ਏਰੀਏ 'ਚ ਕੋਈ ਪਾਣੀ ਦਾ ਨਾਂ ਨਿਸ਼ਾਨ ਨਹੀਂ ਹੈਗਾ, ਉਹ ਵੀ ਆਣ ਕੇ ਰਾਸ਼ਨ ਇਕੱਠਾ ਕਰਨ ਡਏ ਆ। ਅਸੀਂ ਸਮਝਦੇ ਹਾਂ ਤੁਹਾਡੀ ਮਜਬੂਰੀ, ਮੰਗਣਾ ਇੱਕ ਬਹੁਤ ਔਖਾ ਵਾ, ਪਰ ਉਹਨਾਂ ਲੋਕਾਂ ਤੱਕ ਜਾਣ ਦਿਓ ਜਿਨ੍ਹਾਂ ਨੂੰ ਸਹੀ ਇਹਦੀ ਲੋੜ ਹੈਗੀ ਆ। ਫਿਰ ਜਿਹੜਾ ਕੋਈ ਸੇਵਾਦਾਰ ਆ, ਉਹਦੇ ਦਿਲ ਨੂੰ ਹੀ ਸਕੂਨ ਮਿਲਦਾ ਜੇ ਸਹੀ ਜਗ੍ਹਾ ਤੇ ਉਹਦਾ ਕੋਈ ਪੈਸਾ ਨਾ ਫਜ਼ੂਲ ਜਾਵੇ। ਕੋਈ ਲੰਗਰ ਇਹ ਦਹਾਂ ਨੌਂ ਦੀ ਕਿਰਤ ਕਮਾਈ ਵਿੱਚੋਂ ਇਕੱਠਾ ਕਰਕੇ ਲੋਕੀ 100-100 ਰੁਪਈਆ ਇਕੱਠਾ ਕਰਕੇ ਇੱਥੋਂ ਤੱਕ ਰਾਸ਼ਨ ਹਰ ਇੱਕ ਚੀਜ਼ ਪਹੁੰਚਾ ਰਹੇ ਆ, ਚਾਰੇ ਤੱਕ, ਤਰਪਾਲਾਂ ਤੱਕ ਦੇ ਰਹੇ ਆ। ਜੇ ਕੁਦਰਤ ਦਾ ਕਹਿਰ ਮਚਾਇਆ ਸਾਰਿਆਂ ਤੇ, ਔਖੀ ਘੜੀ ਆ, ਇਹ ਲੰਘ ਜਾਣੀ ਆ। ਅੱਗੇ 88 ਦਾ ਪਾਣੀ ਆਇਆ ਸੀ, ਉਹ ਵੀ ਲੰਘ ਗਿਆ, ਹੁਣ 25 ਚ ਆ ਗਿਆ। ਕਦੀ ਕਰੋਨਾ ਮਾਰ ਦਿੰਦਾ, ਮਜ਼ਦੂਰ ਵੀ ਮਰਨ ਡਿਆ, ਇਨਸਾਨ ਤੇ ਕਿਸਾਨ ਜ਼ਿਆਦਾ ਡੁੱਬਣ ਡਿਆ। ਕਿਸਾਨ ਦੇ ਸਿਰ ਤੋਂ ਹਰ ਇੱਕ ਚੀਜ਼, ਕਿਸਾਨ ਦੇ ਸਿਰ ਤੋਂ ਕਰਿਆਨਾ ਚੱਲਦਾ, ਦੁਕਾਨਾਂ ਚੱਲਦੀਆਂ ਵਾ, ਸਾਰਾ ਕੁਝ ਕਿਸਾਨ ਦੇ ਸਿਰ ਤੋਂ ਚੱਲਦਾ, ਜਿਹੜਾ ਉਹ ਡੁੱਬ ਰਿਹਾ ਆ। ਪਰ ਜਿਹੜੀ ਆਮ ਜਨਤਾ ਆ, ਉਹ ਆਪਣੇ ਘਰਾਂ 'ਚ ਰਾਸ਼ਨ ਸਟੋਰ ਕਰਨ ਡਈ ਆ। ਕੋਈ ਕੇਲੇ ਲਈ ਜਾਂਦਾ, ਕੋਈ ਫਰੂਟੀਆਂ ਇਕੱਠੀਆਂ ਕਰੀ ਜਾਂਦਾ। ਬੱਚਿਆਂ ਦੇ ਖਾਣ ਵਾਸਤੇ ਪਾਣੀ ਤੱਕ ਵੀ, ਕਈ ਇਹੋ ਜਿਹੇ ਪਿੰਡ ਆ, 4-4 ਦਿਨ, 5-5 ਦਿਨ ਹੋ ਗਏ ਬੱਤੀ ਨਹੀਂ ਆਈ, ਉਹਨਾਂ ਦੇ ਪਾਣੀ ਭਾਂਡੇ ਧੋਣ ਤੱਕ ਨਹੀਂ ਹੈਗੇ। ਤੇ ਕਈ ਆਪਣੇ ਘਰ 10-10 ਪੇਟੀਆਂ ਇਕੱਠੀਆਂ ਕਰਕੇ ਉਹਨਾਂ ਨੇ ਸਾਂਭਿਆ ਰਾਸ਼ਨ। ਅਸੀਂ ਅਪੀਲ ਕਰਦੇ ਹਾਂ, ਜਿਹੜੇ ਸੜਕਾਂ ਦੇ ਨਾਲ ਨਾਲ ਘਰ ਆ, ਉਹ ਰੱਜੇ ਆ। ਮੈਂ ਸੇਵਾਦਾਰਾਂ ਅੱਗੇ ਬੇਨਤੀ ਕਰਦਾ ਹੱਥ ਜੋੜ ਕੇ ਵੀ ਡੇਰਿਆਂ ਤੇ ਜਾਓ, ਇੱਕ ਵਾਰੀ ਪਹਿਲਾਂ ਕੰਟੈਕਟ ਕਰੋ, ਜਿਨ੍ਹਾਂ ਨੂੰ ਲੋੜ ਆ ਉੱਥੋਂ ਤੱਕ ਪਹੁੰਚਾਓ ਰਾਸ਼ਨ। ਜਿਹੜੇ ਸੜਕਾਂ ਤੇ ਆ, ਉਹਨਾਂ ਨੂੰ ਪਲੀਜ਼ ਹੱਥ ਜੋੜ ਕੇ ਬੇਨਤੀ ਆ, ਤੁਹਾਡੇ ਕੋਲ ਬਹੁਤ ਕੁਝ ਪਹੁੰਚ ਗਿਆ ਵਾ, ਉਹਨਾਂ ਨੂੰ ਦਿਓ ਜਿਨ੍ਹਾਂ ਨੂੰ ਲੋੜ ਆ।
ਇੱਕ ਵਾਰ ਫਿਰ ਤੁਹਾਨੂੰ ਤਸਵੀਰਾਂ ਦਿਖਾਉਂਦੇ ਆ ਘੋਨੇਵਾਲ ਜਿਹੜੀ ਧੁੱਸੀ ਆ, ਮੇਨ ਪੁਆਇੰਟ ਆ ਉੱਥੇ। ਕਿੰਨਾ ਸੁੱਕਾ ਰਸਦ ਲੈ ਕੇ ਆਏ ਤੁਸੀਂ?
ਹਾਂਜੀ, ਬੱਚਿਆਂ ਵਾਸਤੇ ਵੀ ਆ, ਲੇਡੀਜ਼ ਪਰਸਨਲ ਸਮਾਨ ਵੀ ਆ, ਰਾਸ਼ਨ ਵੀ ਲੈ ਕੇ ਆਏ ਆ, ਕੋਈ ਸਭ ਕੁਝ ਹੀ, ਜੋ ਜੋ ਕਿਸੇ ਨੂੰ ਚਾਹੀਦਾ ਉਹੀ ਲੈ ਕੇ ਆਏ ਆ।
ਤੇ ਇਹ ਰਸਦ ਹਾਲੀ ਸ਼ੁਰੂ ਕੀਤੀ ਤੁਸੀਂ ਵੰਡਣੀ
ਨਹੀਂ ਨਹੀਂ, ਅਜੇ ਅੱਗੇ ਜਾ ਕੇ ਕਰਾਂਗੇ, ਜਿਨ੍ਹਾਂ ਨੂੰ ਬਹੁਤ ਜ਼ਿਆਦਾ ਜ਼ਰੂਰਤ ਹੈ। ਇੱਥੇ ਤਾਂ ਬਹੁਤ ਜ਼ਿਆਦਾ ਲੋਕ ਹੈ।
ਭੈਣ ਜੀ, ਇਸ ਤਰ੍ਹਾਂ ਵਾ, ਇੱਥੇ ਇਸ ਚੌਂਕ 'ਚ ਲਗਾਤਾਰ ਉਸ ਦਿਨ ਦੀ ਇੱਥੇ ਰਸਦ ਪੁੱਜਦੀ ਹੋ ਰਹੀ ਹੈ, ਪਰ ਬਹੁਤ ਇੱਥੇ ਦੇਖਿਆ ਵੀ ਜਿਹੜੇ ਤੇ ਠੀਕ ਆ, ਘੋਨੇਵਾਲ ਜਿਹੜਾ ਪਿੰਡ ਆ, ਕਾਫੀ ਜਿਹੜਾ ਵਾ ਪੀੜਤ ਆ, ਹੈਂ, ਉੱਥੋਂ ਤੱਕ ਜਿਹੜੀ ਦਾਨੀ ਸੱਜਣਾ ਨੇ ਅੱਤ ਕਰਾਤੀ, ਪੰਜਾਬ ਵਾਲਿਆਂ ਨੇ ਅਜਿਹਾ ਮਿਸਾਲ ਪੈਦਾ ਕਰਤੀ ਵੀ ਜਿਹੜੀ ਦੂਰ ਦੂਰ ਤੱਕ ਆਪਾਂ ਮਿਸਾਲ ਦਈਏ ਤੇ ਉਹ ਥੋੜ੍ਹੀ ਜਿਹੀ, ਪਰ ਇਹ ਤੁਸੀਂ ਇਸ ਨੂੰ ਲੈ ਕੇ ਜ਼ਰੂਰ ਧਿਆਨ ਰੱਖਿਓ ਕਿ ਜਿਹੜੀ ਨਜਾਇਜ਼ ਕਾਲਾ ਬਾਜ਼ਾਰੀ ਹੋਣ ਡਈ ਹੈ ਇਹਨੂੰ ਆਪਾਂ ਰਾਸ਼ਨ ਸਮੱਗਰੀ ਨੂੰ ਲੈ ਕੇ ਬਹੁਤ ਜ਼ਿਆਦਾ ਬਾਹਰੋਂ ਆਣ ਕੇ ਲੈ ਰਹੇ ਇੱਥੇ ਰਾਸ਼ਨ।
ਬਿਲਕੁਲ, ਅਸੀਂ ਉਹ ਪਿੱਛੋਂ ਤੋਂ ਨੋਟਿਸ ਕਰਦੇ ਆਏ ਹਾਂ। ਉਹ ਪਰ ਪਹਿਲਾਂ ਵੀ ਅਸੀਂ ਇਸ ਚੀਜ਼ ਤੋਂ ਅਗੇਂਸਟ ਸੀਗੇ ਕਿ ਇਸ ਤਰ੍ਹਾਂ ਹੁੰਦਾ ਆ, ਪਰ ਅਸੀਂ ਇਹੀ ਚੀਜ਼ ਰੱਖੀ ਹੈ ਕਿ ਆਪਾਂ ਜਿਨ੍ਹਾਂ ਨੂੰ ਜ਼ਰੂਰਤ ਹੈ ਉਹਨਾਂ ਨੂੰ ਦਵਾਂਗੇ ਜਾ ਕੇ।
ਮੇਰਾ ਨਾਮ ਸ਼ਰਮੀਲਾ ਕੌਰ ਹੈ। ਹਾਂਜੀ।
ਤੇ ਕਿੰਨੇ ਕੁ ਤੁਸੀਂ ਮੈਂਬਰ ਆਏ ਹੋ ਇੱਥੇ ਰਸਦ ਲੈ ਕੇ?
ਅਸੀਂ ਕਾਫੀ ਜਣੇ, ਮਤਲਬ ਸਾਰਿਆਂ ਨੇ ਕੋਲੈਬੋਰੇਟ ਕਰਕੇ ਇੱਕ ਦੂਸਰੇ ਨਾਲ ਤੇ ਫਿਰ ਅਸੀਂ ਇਹ ਉਗਰਾਹੀ ਕਰਕੇ ਸਾਰਾ ਸਮਾਨ ਲਿਆਂਦਾ ਵਾ ਤੇ ਫਿਰ ਅਸੀਂ ਅੱਗੇ ਹੁਣ ਜਾ ਰਹੇ ਜਿੱਥੇ ਜਿੱਥੇ ਰਾਹਤ ਸਮੱਗਰੀ ਮਤਲਬ ਨਹੀਂ ਪਹੁੰਚੀ, ਅਸੀਂ ਕੋਸ਼ਿਸ਼ ਕਰਕੇ ਉੱਥੇ ਪਹੁੰਚੀਏ ਸਮੱਗਰੀ।
ਬਹੁਤ ਅੱਛਾ ਜੀ।
ਹਾਂਜੀ।
ਭੈਣ ਜੀ, YouTube ਤੇ ਚੈਨਲ ਜੀ। ਕਿੰਨਾ ਸੁੱਕਾ ਰਸਦ ਲੈ ਕੇ ਆਏ ਤੁਸੀਂ?
ਹਾਂਜੀ, ਬੱਚਿਆਂ ਵਾਸਤੇ ਵੀ ਆ, ਲੇਡੀਜ਼ ਪਰਸਨਲ ਸਮਾਨ ਵੀ ਆ, ਰਾਸ਼ਨ ਵੀ ਲੈ ਕੇ ਆਏ ਆ ਕੋਈ, ਸਭ ਕੁਝ ਹੀ। ਜੋ ਜੋ ਕਿਸੇ ਨੂੰ ਚਾਹੀਦਾ ਉਹੀ ਲੈ ਕੇ ਆਏ ਆ।
ਤੇ ਇਹ ਰਸਦ ਹਾਲੇ ਸ਼ੁਰੂ ਕੀਤੀ ਤੁਸੀਂ ਵੰਡਣੀ?
ਨਹੀਂ ਨਹੀਂ, ਅਜੇ ਅੱਗੇ ਜਾ ਕੇ ਕਰਾਂਗੇ, ਜਿਨ੍ਹਾਂ ਨੂੰ ਬਹੁਤ ਜ਼ਿਆਦਾ ਜ਼ਰੂਰਤ ਹੈ। ਇੱਥੇ ਤਾਂ ਬਹੁਤ ਜ਼ਿਆਦਾ ਲੋਕ ਹੈ।
ਭੈਣ ਜੀ, ਇਸ ਤਰ੍ਹਾਂ ਵਾ, ਇੱਥੇ ਇਸ ਚੌਂਕ 'ਚ ਲਗਾਤਾਰ ਉਸ ਦਿਨ ਦੀ ਇੱਥੇ ਰਸਦ ਪੁੱਜਦੀ ਹੋ ਰਹੀ ਹੈ, ਪਰ ਬਹੁਤ ਇੱਥੇ ਦੇਖਿਆ ਵੀ ਜਿਹੜੇ ਤੇ ਠੀਕ ਆ, ਘੋਨੇ ਵਾਲਾ ਜਿਹੜਾ ਪਿੰਡ ਆ, ਕਾਫੀ ਜਿਹੜਾ ਵਾ ਪੀੜਤ ਆ। ਹੈਂ, ਉੱਥੋਂ ਤੱਕ ਜਿਹੜੀ ਦਾਨੀ ਸੱਜਣਾਂ ਨੇ ਅੱਤ ਕਰਾਤੀ, ਪੰਜਾਬ ਵਾਲਿਆਂ ਨੇ ਅਜਿਹਾ ਮਿਸਾਲ ਪੈਦਾ ਕਰਤੀ ਵੀ ਜਿਹੜੀ ਦੂਰ ਦੂਰ ਤੱਕ ਆਪਾਂ ਮਿਸਾਲ ਦਈਏ ਤੇ ਉਹ ਥੋੜ੍ਹੀ ਜਿਹੀ, ਪਰ ਇਹ ਤੁਸੀਂ ਇਸ ਨੂੰ ਲੈ ਕੇ ਜ਼ਰੂਰ ਧਿਆਨ ਰੱਖਿਓ ਕਿ ਜਿਹੜੀ ਨਜਾਇਜ਼ ਕਾਲਾ ਬਾਜ਼ਾਰੀ ਹੋਣ ਡਈ ਹੈ, ਇਹਨੂੰ ਆਪਾਂ ਰਾਸ਼ਨ ਸਮੱਗਰੀ ਨੂੰ ਲੈ ਕੇ ਬਹੁਤ ਜ਼ਿਆਦਾ ਬਾਹਰੋਂ ਆਣ ਕੇ ਲੈ ਰਹੇ ਇੱਥੇ ਰਾਸ਼ਨ।
ਬਿਲਕੁਲ, ਅਸੀਂ ਉਹ ਪਿੱਛੋਂ ਤੋਂ ਨੋਟਿਸ ਕਰਦੇ ਆਏ ਹਾਂ। ਉਹ ਪਰ ਪਹਿਲਾਂ ਵੀ ਅਸੀਂ ਇਸ ਚੀਜ਼ ਤੋਂ ਅਗੇਂਸਟ ਸੀਗੇ ਕਿ ਇਸ ਤਰ੍ਹਾਂ ਹੁੰਦਾ ਆ, ਪਰ ਅਸੀਂ ਇਹੀ ਚੀਜ਼ ਰੱਖੀ ਹੈ ਕਿ ਆਪਾਂ ਜਿਨ੍ਹਾਂ ਨੂੰ ਜ਼ਰੂਰਤ ਹੈ ਉਹਨਾਂ ਨੂੰ ਦਵਾਂਗੇ ਜਾ ਕੇ।
ਕੀ ਨਾਮ ਹੈ ਜੀ?
ਮੇਰਾ ਨਾਮ ਸ਼ਰਮੀਲਾ ਕੌਰ ਹੈ। ਹਾਂਜੀ।
ਤੇ ਕਿੰਨੇ ਕੁ ਤੁਸੀਂ ਮੈਂਬਰ ਆਏ ਹੋ ਇੱਥੇ ਰਸਦ ਲੈ ਕੇ?
ਅਸੀਂ ਕਾਫੀ ਜਣੇ, ਮਤਲਬ ਸਾਰਿਆਂ ਨੇ ਕੋਲੈਬੋਰੇਟ ਕਰਕੇ ਇੱਕ ਦੂਸਰੇ ਨਾਲ ਤੇ ਫਿਰ ਅਸੀਂ ਇਹ ਉਗਰਾਹੀ ਕਰਕੇ ਸਾਰਾ ਸਮਾਨ ਲਿਆਂਦਾ ਵਾ ਤੇ ਫਿਰ ਅਸੀਂ ਅੱਗੇ ਹੁਣ ਜਾ ਰਹੇ ਜਿੱਥੇ ਜਿੱਥੇ ਰਾਹਤ ਸਮੱਗਰੀ ਮਤਲਬ ਨਹੀਂ ਪਹੁੰਚੀ, ਅਸੀਂ ਕੋਸ਼ਿਸ਼ ਕਰਕੇ ਉੱਥੇ ਪਹੁੰਚੀਏ ਸਮੱਗਰੀ।
ਬਹੁਤ ਅੱਛਾ ਜੀ।
ਹਾਂਜੀ।
ਇਸ ਵੇਲੇ ਮੌਜੂਦ ਹਾਂ ਪਿੰਡ ਘੋਨਾ ਵਾਲੇ ਚੌਂਕ ਵਿੱਚ, ਜਿੱਥੇ ਕਿ ਹਫ਼ਤਾ ਪਹਿਲਾਂ ਅਸੀਂ ਇੱਥੇ ਸਭ ਤੋਂ ਪਹਿਲਾਂ ਗਰਾਊਂਡ ਜ਼ੀਰੋ ਤੇ ਅਸੀਂ ਪਹੁੰਚੇ ਸੀ। ਸਾਡਾ ਚੈਨਲ ਵੱਲੋਂ ਇੱਥੇ ਕਵਰੇਜ ਕੀਤੀ ਗਈ ਸੀ ਤੇ ਇਹ ਪਾਣੀ ਜਿਹੜਾ ਤੁਹਾਨੂੰ ਦਿਖਾ ਰਹੇ ਆ, ਉਸੇ ਹੀ ਤਰ੍ਹਾਂ ਫਿਰ ਵਹਿ ਰਿਹਾ ਹੈ ਜਿਸ ਤਰ੍ਹਾਂ ਕਿ 7 ਦਿਨ ਪਹਿਲਾਂ ਸੀਗਾ। ਤੇ 2 ਦਿਨ ਪਹਿਲਾਂ ਇਹ ਪਾਣੀ ਜਿਹੜਾ ਸੀਗਾ ਹੇਠਾਂ 4 ਫੁੱਟ ਚਲਾ ਗਿਆ ਸੀ ਅਤੇ ਕੱਲ੍ਹ ਸ਼ਾਮ ਨੂੰ ਰਾਵੀ ਦਰਿਆ 'ਚ ਦੁਬਾਰਾ ਪਾਣੀ ਛੱਡਿਆ ਗਿਆ, ਉਸ ਦੇ ਨਾਲ ਇਹ ਫਿਰ 4 ਫੁੱਟ ਜਿਹੜਾ ਪਾਣੀ ਆ ਇਹ ਉੱਪਰ ਆ ਗਿਆ। ਤਸਵੀਰਾਂ ਦਿਖਾਉਂਦੇ ਆ ਤੁਹਾਨੂੰ ਕਿਸ ਤਰ੍ਹਾਂ ਪਿੰਡ ਘੋਨੇ ਵਾਲਾ ਅਤੇ ਪਾਣੀ ਦਾ ਵਹਾਅ ਜਿਹੜਾ ਵਾ ਉਹ ਕਾਫੀ ਤੇਜ਼ ਚੱਲ ਰਿਹਾ। ਦੂਸਰੇ ਪਾਸੇ ਦਿਖਾਉਂਦੇ ਆ, ਸਭ ਤੋਂ ਪਹਿਲਾਂ ਕਵਰੇਜ ਅਸੀਂ ਕਰਕੇ ਦਿਖਾਈ ਸੀ ਜਿਸ ਦਿਨ ਕੋਠੀ ਵੱਲੋਂ ਵੀ ਇਹ ਕੋਠੀ ਜਿਹੜੀ ਹੈ ਇਹ ਸਭ ਤੋਂ ਪਹਿਲਾਂ ਇਹ ਪਾਣੀ ਦੇ ਵਹਾਅ ਵਿੱਚ ਵਹੀ ਸੀ ਤੇ ਉਸ ਦਿਨ ਅੱਧੀ ਕੋਠੀ ਜਿਹੜੀ ਸੀਗੀ ਇਸ ਦਾ ਲੈਂਟਰ ਹੇਠਾਂ ਡਿੱਗਾ ਸੀ, ਪਰ ਅੱਜ ਅੱਧਿਓਂ ਵੱਧ ਜਿਹੜੀ ਹੈ ਇਹ ਕੋਠੀ ਜਿਹੜੀ ਪਾਣੀ ਦੇ ਵਿੱਚ ਧੱਸੀ ਦਿਖਾਈ ਦੇ ਰਹੀ ਹੈ ਤੇ ਕਾਫੀ ਵੀਰ ਦਾ ਨੁਕਸਾਨ ਹੋਇਆ। ਦੋ ਭਰਾ ਦੱਸੇ ਜਾ ਰਹੇ ਨੇ, ਇੱਕ ਭਰਾ ਵਿਦੇਸ਼ ਵਿੱਚ ਹੈ ਜਦ ਕਿ ਦੂਸਰਾ ਭਰਾ ਇੱਥੇ ਹੀ ਹੈ ਤੇ ਵਾਹੀ ਜੋਤੀ ਦਾ ਕੰਮ ਕਰਦਾ। ਤੇ ਇਹ ਦੋ ਭਰਾ ਸੀ ਜਿਨ੍ਹਾਂ ਦੀ ਇਹ ਕੋਠੀ ਸੀਗੀ ਤੇ ਪਾਣੀ ਦੇ ਵਿੱਚ ਇਹ ਜਿਹੜੀ ਆ ਤਹਿਸ ਨਹਿਸ ਹੋ ਗਿਆ। ਦੂਸਰੇ ਪਾਸੇ ਤੁਹਾਨੂੰ ਦਿਖਾਉਣੇ ਤਸਵੀਰਾਂ, ਕਾਫੀ ਜਿਹੜਾ ਵਾ ਪਾਣੀ ਦਾ ਵਹਾਅ ਜਿਹੜਾ ਵਾ ਉਹ ਇੱਥੇ ਤੇਜ਼ ਚੱਲ ਰਿਹਾ।
ਤੇ ਰਾਵੀ ਦਰਿਆ ਦਾ ਜਿਹੜਾ ਪਾੜ ਸੀਗਾ ਘੋਨੇ ਵਾਲੇ ਦਾ, ਇਹ 400 ਫੁੱਟ ਦੇ ਕਰੀਬ ਤੁਸੀਂ ਦਾ ਪਾੜ ਸੀਗਾ, ਇਹ ਇੱਥੋਂ ਪਿਆ ਸੀਗਾ, ਜਿਸ ਦੀ ਮਾਰ ਹੇਠ ਸਭ ਤੋਂ ਪਹਿਲਾਂ ਇਹ ਕੋਠੀ ਜਿਹੜੀ ਸੀਗੀ ਆਈ ਸੀ ਵੀਰ ਦੀ। ਤੇ ਇਹ ਦੋ ਭਰਾ ਨੇ, ਇੱਕ ਵਿਦੇਸ਼ ਵਿੱਚ, ਇੱਕ ਇੱਥੇ ਵਾਈ ਜੋਤੀ ਦਾ ਕੰਮ ਕਰਦਾ ਤੇ ਕਾਫੀ ਜਿਹੜਾ ਉਸ ਦਾ ਇਹ ਕੋਠੀ ਨੂੰ ਲੈ ਕੇ ਨੁਕਸਾਨ ਹੋਇਆ। ਉਸ ਦਾ ਕਹਿਣਾ ਸੀ ਕਿ ਉਸ ਨੂੰ ਇੱਕ ਤੀਲਾ ਵੀ ਇਸ ਪਾਣੀ ਨੇ ਨਹੀਂ ਕੱਢਣ ਦਿੱਤਾ। ਇੱਕਦਮ ਪਾਣੀ ਆਇਆ ਤੇ ਉਹਨਾਂ ਨੇ ਮਸਾਂ ਭੱਜ ਕੇ ਆਪਣੀ ਜਾਨ ਹੀ ਬਚਾਈ ਸੀ। ਬਾਕੀ ਸਾਰਾ ਸਮਾਨ ਜਿਹੜਾ ਉਹਨਾਂ ਦਾ ਇਸ ਹੜ੍ਹ ਦੇ ਪਾਣੀ 'ਚ ਵਹਿ ਗਿਆ। ਤੇ ਫਿਰ ਉੱਥੇ ਅਜੇ ਵੀ ਹਫ਼ਤਾ ਪਹਿਲਾਂ ਜਿਹੜੀਆਂ ਆਰਮੀ ਦੀਆਂ ਗੱਡੀਆਂ ਫਸੀਆਂ ਸਨ ਪਾਣੀ 'ਚ, ਉਹ ਅਜੇ ਵੀ ਉੱਥੇ ਹੀ ਮੌਜੂਦ ਹਨ। ਤੇ ਪਿੰਡ ਦੇ ਵਾਸੀ ਨੌਜਵਾਨ ਉੱਥੇ ਕੁਝ ਪਹੁੰਚੇ ਨੇ ਤੇ ਸ਼ਾਇਦ ਉਹ ਰਾਹਤ ਸਮੱਗਰੀ ਉੱਥੇ ਪਹੁੰਚਾਉਣ ਦੀ ਕੋਸ਼ਿਸ਼ ਕਰ ਰਹੇ ਨੇ। ਤੇ ਪਾਣੀ ਦਾ ਵਹਾਅ ਜਿਹੜਾ ਵਾ, ਜਿਸ ਦਿਨ 7 ਦਿਨ ਪਹਿਲਾਂ ਸੀਗਾ, ਅੱਜ ਫਿਰ ਓਨਾ ਹੀ ਇਹ ਪਾਣੀ ਦਾ ਵਹਾਅ ਜਿਹੜਾ ਆ ਉਹ ਦਿਖਾਈ ਦੇ ਰਿਹਾ।
ਦੀਪ ਸਿੰਘ ਆ ਜੀ ਮੇਰਾ ਨਾਮ। ਅਸੀਂ ਭਾਜੀ ਪਿੰਡ ਬੰਡਾਲਾ, ਜ਼ਿਲ੍ਹਾ ਅੰਮ੍ਰਿਤਸਰ, ਉੱਥੋਂ ਆਏ ਆ ਤੇ ਸੇਵਾ ਲੈ ਕੇ ਆਏ ਆ ਹੜ੍ਹ ਪੀੜਤ। ਜਿੱਥੇ ਇੱਥੇ ਆ ਪਾਣੀ ਆਇਆ, ਦੇਖ ਸਕਦੇ ਕਿੱਦਾਂ ਘਰ ਡੁੱਬੇ ਆ। ਬਹੁਤ ਜ਼ਿਆਦਾ ਨੁਕਸਾਨ ਹੋਇਆ ਫਸਲਾਂ ਦਾ, ਲੋਕਾਂ ਦਾ, ਮੱਝਾਂ ਦਾ, ਘਰ ਢਹਿ ਗਏ, ਪਸ਼ੂ ਮਰ ਗਏ, ਬਹੁਤ ਜ਼ਿਆਦਾ ਨੁਕਸਾਨ ਹੋਇਆ। ਅਸੀਂ ਇੱਥੇ ਤਾਂ ਕਰਕੇ ਅੱਜ ਆਏ ਸੀਗੇ ਸੇਵਾ ਲੈ ਕੇ। ਬਾਕੀ ਇੱਥੇ ਜਿੰਨੇ ਵੀ ਸੰਗਤ ਦੇਖਦੀ ਆ, ਉਹਨਾਂ ਨੂੰ ਇਹ ਬੇਨਤੀ ਵੀ ਵੱਧ ਤੋਂ ਵੱਧ ਮਿੱਟੀ ਲੈ ਕੇ ਆਉਣ ਜਿੰਨੀ ਵੀ ਆ, ਕਿਉਂਕਿ ਰਾਸ਼ਨ ਪਾਣੀ ਇੱਥੇ ਬਹੁਤ ਵਧੀਆ ਜ਼ਿਆਦਾ ਵਾ, ਕੋਈ ਲੋੜ ਨਹੀਂ ਰਾਸ਼ਨ ਪਾਣੀ ਦੀ ਇੱਥੇ ਬਹੁਤ। ਅੱਜ ਤੋਂ ਮਹੀਨੇ ਕੁ ਬਾਅਦ ਜਿਹੜਾ ਮਿੱਟੀ ਦੀ ਲੋੜ ਪੈਣੀ, ਡੀਜ਼ਲ ਦੀ ਲੋੜ ਪੈਣੀ, ਜਦੋਂ ਪੈਲੀਆਂ ਪੱਧਰੀਆਂ ਕਰਨੀਆਂ ਆਪਾਂ। ਹੁਣ ਇੱਕ ਮਹੀਨਾ ਆਪਾਂ ਨੂੰ ਰਾਸ਼ਨ ਪਾਣੀ ਦੀ ਘੱਟ ਲੋੜ ਆ। ਜ਼ਰੂਰ ਪਹੁੰਚਾਓ, ਥੋੜਾ ਪਹੁੰਚਾਓ, ਪਰ ਮਿੱਟੀ ਦੀ ਸੇਵਾ ਜ਼ਰੂਰ ਕਰੋ।
ਤੁਸੀਂ ਕੀ ਕੀ ਲੈ ਕੇ ਆਏ?
ਅਸੀਂ ਭਾਜੀ ਰਾਸ਼ਨ ਲੈ ਕੇ ਆਏ ਆ। ਚਲੋ ਕੁਝ ਸੁੱਕਾ ਰਾਸ਼ਨ ਆ, ਆਟਾ ਵਾ, ਰਸ ਆ, ਬਿਸਕੁਟ ਆ, ਬ੍ਰੈਡ ਆ, ਪਾਣੀ ਲੈ ਕੇ ਆਏ ਆ ਔਰ ਲੰਗਰ ਤਿਆਰ ਕਰਕੇ ਲੈ ਕੇ ਆਏ ਆ, ਸਬਜ਼ੀਆਂ ਵਾ, ਨਾਲ ਪ੍ਰਸ਼ਾਦੇ ਲੈ ਕੇ ਆਏ ਆ। ਬਾਕੀ ਜੋ ਵੀ ਚਲੋ ਸੰਗਤ ਦੀ ਹਾਜ਼ਰੀ 'ਚ ਮਨਜ਼ੂਰ ਆ।
ਮੇਰਾ ਨਾਮ ਗੁਰਪਾਲ ਸਿੰਘ ਜੀ, ਪਿੰਡ ਰਾਏਪੁਰ ਕਲਾਂ।
ਸੇਵਾ ਲੈ ਕੇ ਆਏ ਹੋ, ਕਿੰਨੀਆਂ ਟਰਾਲੀਆਂ ਆਈਆਂ?
ਆਪਣੇ ਕੋਲ 6 ਟਰਾਲੀਆਂ ਆਈਆਂ ਜੀ ਮਿੱਟੀ ਦੀਆਂ। ਹਾਂਜੀ, ਇਹੋ ਕਹਿਣਾ ਚਾਹੁੰਦੇ ਆ ਵੀ ਜੋ ਵੀ ਨੁਕਸਾਨ ਹੋਇਆ ਵਾ, ਇਹਨੂੰ ਹਟਾਈਏ। ਹੁਣ ਇਹਦਾ ਜਿਹੜਾ ਪਾਣੀ ਵਗਣ ਡਿਆ ਦਰਿਆ ਤੁਸੀਂ ਟੁੱਟੀ, ਇਹਨੂੰ ਬੰਦ ਕੀਤਾ ਜਾਵੇ। ਜਿੰਨੀ ਸੇਵਾ ਸਾਰਿਆਂ ਵਾਸਤੇ ਬੰਦ ਹੀ ਕੀਤੀ ਜਾਵੇ। ਲੰਗਰ ਦੀ ਸੇਵਾ ਭਾਵੇਂ ਬੰਦ ਕਰ ਲਓ, ਬਹੁਤ ਜ਼ਿਆਦਾ ਲੰਗਰ ਇਕੱਠਾ ਹੋ ਗਿਆ ਲੋਕਾਂ ਕੋਲ। ਇਹ ਮਿੱਟੀ ਦੀ ਸੇਵਾ ਜਿੰਨੀ ਹੋ ਸਕਦੀ ਉਨੀ ਕੀਤੀ ਜਾਵੇ।
ਕਲਾਨੌਰ ਤੋਂ ਆਏ ਆ ਜੀ, ਅਸੀਂ ਤਾਂ ਜਗਰਾਉਂ ਤੋਂ ਆਏ ਆ ਜੀ।
ਇਹ ਵੀਰ ਜਗਰਾਉਂ ਤੋਂ ਆਏ, ਅਸੀਂ ਕਲਾਨੌਰ ਤੋਂ ਬੋਰੇ ਬਾਰੇ ਲੈ ਕੇ ਆਏ ਹਾਂ।
ਜਗਰਾਉਂ ਤੋਂ ਲੁਧਿਆਣੇ ਕੋਲੋਂ ਜੀ।
ਅੱਜ ਉਹ ਤੁਸੀਂ ਦਾ ਪਾੜ ਜਿਹੜਾ ਉਹਨੂੰ ਪੂਰਨ ਦੀ ਕੋਸ਼ਿਸ਼ ਕੀਤੀ
ਹਾਂਜੀ।
ਹਾਂਜੀ
ਵਾਹਿਗੁਰੂ ਜੀ।
ਜਾ ਰਹੀ ਹੈ ਜੀ, ਤੇ ਉਹ ਪਾੜ ਪੂਰਨ ਦੀ ਯੋਗਦਾਨ ਪਾਉਣਾ ਹੈ।
ਹਾਂਜੀ।
ਹਾਂਜੀ ਹਾਂਜੀ ਹਾਂਜੀ, ਸੇਵਾ ਕਰਨ ਆਏ ਆ ਜੀ।
ਜੀ ਵਾਹਿਗੁਰੂ ਜੀ। ਜੀ ਜੀ ਪਾਸ਼ ਨੂੰ ਸਾਰੀ ਨੂੰ ਬੇਨਤੀ ਹੈ, ਸਿੱਖ ਕੌਮ ਨੂੰ ਵੀ, ਸਾਰਿਆਂ ਨੂੰ ਹੀ, ਪੰਜਾਬ ਨੂੰ ਪੂਰੇ ਨੂੰ ਬੇਨਤੀ ਆ ਕਿ ਤਗੜੇ ਹੋ ਕੇ ਸਰਕਾਰਾਂ ਤੇ ਜਿਹੜੀਆਂ ਉਹ ਫੇਲ ਨੇ, ਸਰਕਾਰਾਂ ਦਾ ਕੋਈ ਰੋਲ ਨਹੀਂ, ਸਰਕਾਰਾਂ ਜਿਹੜੀਆਂ ਹੱਥ ਖੜੇ ਕਰ ਗਈਆਂ ਨੇ।
ਕੀ ਕਹਿਣਾ ਚਾਹੋਗੇ?
ਜਿੰਨਾ ਵੀ ਸਿੱਖ ਕੌਮ ਨੂੰ ਜਾਂ ਆਪਾਂ ਪੰਜਾਬ ਨੂੰ ਸਾਰੇ ਨੂੰ ਕਹਿੰਦੇ ਆ, ਸਾਰੇ ਭਾਈਚਾਰੇ ਨੂੰ ਕਹਿੰਦੇ ਆ ਕਿ ਤਗੜੇ ਹੋ ਕੇ, ਇੱਕ ਬੰਨ ਨਹੀਂ ਕਿ ਬੰਨ ਸਾਰੇ ਬੰਨਣ ਵਾਲੇ ਨੇ। ਇਹ ਵੱਜਣ ਡਿਆ ਹਰੂਵਾਲ ਬੰਨ ਬੰਨਣ ਵਾਲਾ ਡੇਰਾ ਬਾਬਾ ਨਾਨਕ, ਉਹ ਬੰਨ ਬੜਾ ਤਗੜਾ ਵਾ। ਕਈਆਂ ਥਾਵਾਂ ਤੇ ਪਾੜ ਪਏ ਨੇ। ਸਾਰਿਆਂ ਨੂੰ ਇਹੋ ਵੀਰਾਂ ਨੂੰ ਬੇਨਤੀ ਆ ਕਿ ਤਗੜੇ ਹੋ ਕੇ ਹੁਣ ਮਿੱਟੀ ਦੀ ਲੋੜ ਆ ਜ਼ਿਆਦਾ, ਮਿੱਟੀ ਦੀ ਜਾਂ ਬੋਰੀਆਂ ਦੀ ਲੋੜ ਆ। ਪਿੰਡਾਂ 'ਚੋਂ ਬੋਰੀਆਂ ਇਕੱਠੀਆਂ ਕਰਕੇ ਵੀਰ ਪਹੁੰਚਣ। ਬਾਕੀ ਸੇਵਾ ਜਿਹੜੀ ਉਹ ਬਹੁਤ ਪਹੁੰਚ ਗਈ ਆ। ਰਾਸ਼ਨ ਦੀ ਸੇਵਾ ਨਾ ਵੀਰ ਲਿਆਉਣਾ, ਜੇ ਕੋਈ ਮਹੀਨਾ 2 ਮਹੀਨੇ ਠਹਿਰ ਕੇ ਆਉਣ। ਇਹੋ ਬੇਨਤੀ ਕਰਦੇ ਆ ਕਿ ਸਭ ਤੋਂ ਜ਼ਿਆਦਾ ਜਿਹੜੀ ਆ ਲੋੜ ਆ ਉਹ ਬੋਰੀਆਂ ਦੀ ਆ ਤੇ ਮਿੱਟੀ ਦੀ ਆ, ਬੰਨ ਬੰਨਣ ਦੀ ਜ਼ਰੂਰਤ ਆ। ਜੇ ਬੰਨ ਨਾ ਵੱਜੇ ਤੇ ਪਾਣੀ ਤੇ ਫੇਰ ਆ ਜਾਣਾ। ਗੱਲ ਇਹ ਆ ਵਾਹਿਗੁਰੂ ਜੀ।